ਸਾਰਿਆਂ ਨੂੰ ਸਵਾਗਤ ਕਰਦੇ ਹਾਂ ਜੀ Dhaliwal boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਨੂੰ ਕੁਝ ਪ੍ਰਿੰਟਡ ਤੇ ਕੁਝ work Wale suit ਦਿਖਾਵਾਂਗੇ। ਇਹ ਆਪਣੇ ਕੋਲੇ ਸਿਮਰ ਪਸ਼ਮੀਨਾ ਦਾ ਸੂਟ ਹੈ। ਕੁਝ ਕਲਰ ਪਿਛਲੀ ਵੀਡੀਓ ਤੋਂ ਰਹਿ ਗਏ ਸੀ। ਇਹ ਹੈਗਾ ਆਪਣੇ ਕੋਲੇ ਸਿਮਰ ਪਸ਼ਮੀਨਾ ਦਾ ਕਲਰ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਸੋਹਣੀ ਸ਼ਰਟ ਦੀ ਪ੍ਰਿੰਟਿੰਗ ਹੈ। ਇਹ ਦੇਖ ਸਕਦੇ ਹੋ ਤੁਸੀਂ ਸ਼ਰਟ ਦੀ ਪ੍ਰਿੰਟਿੰਗ। ਇਸ ਦੇ ਨਾਲ ਆਊਗੀ ਇਹ ਮਸਟਰਡ ਕਲਰ ਦੀ ਬਾਟਮ, ਇਸ ਤਰ੍ਹਾਂ ਦੀ ਹੈਗੀ ਹੈ ਬਾਟਮ। ਬਹੁਤ ਸੋਹਣਾ ਸੂਟ ਹੈ ਇਹ। ਇਸ ਤੋਂ ਅਗਲਾ ਕਲਰ ਆਪਣੇ ਕੋਲ ਇੱਕ ਆਜੂਗਾ ਇਹ ਵਾਲਾ, ਇਹ ਹੈਗਾ ਕਲਰ ਬਲੂ ਕਲਰ। ਇਸ ਦੀ ਇਸ ਤਰ੍ਹਾਂ ਦੀ ਸ਼ਰਟ ਹੈ, ਇਸ ਤਰ੍ਹਾਂ ਦੀ ਬਹੁਤ ਹੀ ਸੋਹਣੀ ਸ਼ਰਟ ਦੀ ਪ੍ਰਿੰਟਿੰਗ ਹੈ ਇਹਦੀ। ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਨੇ ਇਸ ਤਰ੍ਹਾਂ ਪ੍ਰਿੰਟਿੰਗ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਆ ਜੂਗੀ ਇਹ ਵਾਲੀ ਬਾਟਮ। ਇਸ ਤਰ੍ਹਾਂ ਦਾ ਸੂਟ ਹੈ ਇਹ, ਬਹੁਤ ਹੀ ਸੋਹਣਾ ਸੂਟ ਹੈ ਜੀ, ਸਿਮਰ ਪਸ਼ਮੀਨਾ। ਤੇ ਇੱਕ ਕਲਰ ਆਪਣੇ ਕੋਲ ਇਹਦੇ ਵਿੱਚ ਆ ਜੂਗਾ ਜੀ ਆਲ ਓਵਰ। ਇਹ ਗ੍ਰੀਨ ਕਲਰ ਜਾਂ ਸੀ ਗ੍ਰੀਨ ਜਿਹਾ ਕਲਰ ਹੈ ਜੀ। ਇਸ ਤਰ੍ਹਾਂ ਦਾ ਪ੍ਰਿੰਟਿੰਗ ਹੈ ਸੂਟ ਦੀ, ਬਹੁਤ ਹੀ ਸੋਹਣਾ ਵੀ ਕੁਆਲਿਟੀ ਹੈ ਨਾ ਸੂਟਾਂ ਦੀ। ਫੈਬਰਿਕ ਬਹੁਤ ਹੀ ਸੌਫਟ, ਬਹੁਤ ਹੀ ਸੋਹਣਾ ਫੈਬਰਿਕ ਹੈ। ਤੁਸੀਂ ਬੇਫਿਕਰ ਹੋ ਕੇ ਨਾ ਸੂਟ ਲੈ ਸਕਦੇ ਹੋ। ਬਹੁਤ ਹੀ ਹੰਢਣ ਵਾਲੇ ਸੂਟ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ। ਵਿਦਆਊਟ ਲਾਈਨਿੰਗ ਤੁਸੀਂ ਜਿਵੇਂ ਮਰਜ਼ੀ ਇਹ ਸੂਟ ਬਣਾ ਸਕਦੇ ਹੋ। ਇਹ ਹੈਗਾ ਆਲ ਓਵਰ ਸੂਟ, ਬਹੁਤ ਸੋਹਣੇ ਸੂਟ ਹੈ। ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ work Wale suit. ਇਹ ਹੈਗਾ ਆਪਣੇ ਕੋਲੇ work ਵਾਲਾ ਸੂਟ। ਇਸ ਦਾ ਕਲਰ ਫੋਨ ਦੇ ਵਿੱਚ ਥੋੜ੍ਹਾ ਲਾਈਟ ਆ ਰਿਹਾ, ਵੈਸੇ ਤਾਂ ਗ੍ਰੀਨ, ਪਿਸਤਾ ਗ੍ਰੀਨ ਕਲਰ ਹੈ। ਇਸ ਤਰ੍ਹਾਂ ਦੀ ਸ਼ਰਟ ਦੀ ਉੱਪਰ ਵਰਕ ਹੈ ਇਹਦੀ, ਪੂਰੀ ਸ਼ਰਟ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਆਊਗਾ। ਇਹ ਹੈਗਾ ਆਰੀ ਵਰਕ ਹੈ, ਪੂਰੀ ਸ਼ਰਟ ਦੇ ਉੱਪਰ ਆਰੀ ਦਾ ਵਰਕ ਹੈਗਾ। ਇਸ ਤਰ੍ਹਾਂ ਘੇਰੇ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੈ। ਬਹੁਤ ਹੀ ਸੋਹਣੀ ਨੈਕ ਲਾਈਨ ਹੈ ਇਸ ਦੀ, ਇਸ ਤਰ੍ਹਾਂ ਦਾ ਵਰਕ ਨੈਕ ਦੇ ਉੱਪਰ ਆ ਜਾਊਗਾ। ਬਹੁਤ ਸੋਹਣਾ ਕੰਮ ਹੋਇਆ ਹੋਇਆ, ਬਹੁਤ ਹੀ ਸਫਾਈ ਦਾ ਕੰਮ ਹੈ, ਬਹੁਤ ਸੋਹਣਾ ਨੈਕ ਰੈਡੀ ਹੋਇਆ ਇਸ ਦਾ। ਇਸ ਤਰ੍ਹਾਂ ਦਾ ਨੇੜੇ ਤੋਂ ਚੈੱਕ ਕਰ ਸਕਦੇ ਹੋ ਕੰਮ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਕਲਰ ਕੰਟਰਾਸਟ ਬਹੁਤ ਸੋਹਣਾ ਗਾ। ਇਸ ਦੇ ਨਾਲ ਇਸ ਦੀਆਂ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਇਹ ਹੈਗਾ ਇਸ ਦੀ ਬਾਂਹ ਦਾ ਕੰਮ ਇਸ ਤਰ੍ਹਾਂ ਦਾ।
ਬਾਂਹ ਦਾ ਕੰਮ ਆ ਜਾਊਗਾ। ਇਸ ਦੇ ਨਾਲ ਇਸ ਦੀ ਬਾਟਮ ਤੇ ਵੀ ਕੰਮ ਆਊਗਾ। ਇਸ ਤੋਂ ਅੱਗੇ ਆਊਗਾ ਇਸ ਦੀ ਬਾਟਮ ਦਾ ਕੰਮ। ਇਸ ਦੇ ਪੌਂਚਿਆਂ ਦੇ ਉੱਪਰ ਆ ਜਾਏਗਾ ਫਲਾਵਰ। ਬਹੁਤ ਸੋਹਣੇ ਸੂਟ ਨੇ ਜੀ। ਦੁਪੱਟੇ ਆਪਣੀ ਚੋਇਸ ਹੈ, ਕੋਈ ਵੀ ਤੁਸੀਂ ਇਹਦੇ ਨਾਲ ਲਗਵਾਉਣਾ ਲਗਵਾ ਸਕਦੇ ਹੋ। ਸਿੰਪਲ ਦੁਪੱਟਾ ਲੈ ਸਕਦੇ ਹੋ, ਵਰਕ ਕਰਵਾਉਣਾ ਵਰਕ ਕਰਵਾ ਸਕਦੇ ਹੋ। ਇਹ ਆਪਾਂ ਸ਼ਿਮਰ ਦੇ ਉੱਪਰ ਕਲਰ ਰੈਡੀ ਕੀਤਾ ਜੀ। ਇਸ ਤੋਂ ਅੱਗੇ ਇਹੀ ਕਲਰ ਆਪਾਂ ਇੱਕ ਸੂਟ ਆਪਾਂ ਬਲੈਕ ਕਲਰ ਦੇ ਵਿੱਚ, ਬਲੈਕ ਜਾਰਜੱਟ ਦੇ ਉੱਤੇ ਤਿਆਰ ਕੀਤਾ। ਇਹ ਆ ਜੂਗਾ ਇਸ ਤਰ੍ਹਾਂ ਦਾ। ਪੂਰੀ ਸ਼ਰਟ ਦਾ ਕੰਮ ਇਸ ਤਰ੍ਹਾਂ ਦਾ। ਇਹ ਵੀ ਆਰੀ ਵਰਕ ਦਾ ਕੰਮ ਹੈ ਇਹਦੇ ਉੱਪਰ। ਬਹੁਤ ਸੋਹਣਾ ਕੰਮ ਹੈ ਇਸ ਦੇ ਉੱਪਰ। ਬਹੁਤ ਸੋਹਣਾ ਸੂਟ ਲੱਗ ਰਿਹਾ ਹੈ ਬਲੈਕ ਕਲਰ ਦੇ ਵਿੱਚ। ਇਸ ਤਰ੍ਹਾਂ ਦਾ ਨੈਕ ਹੈ, ਨੇੜੇ ਤੋਂ ਦੇਖ ਸਕਦੇ ਹੋ। ਨੈਕ ਦਾ ਕੰਮ ਬਹੁਤ ਸੋਹਣਾ ਗਾ, ਕਲਰ ਕੰਟਰਾਸਟ ਬਹੁਤ ਸੋਹਣਾ। ਇਸ ਦੇ ਨਾਲ ਇਸ ਦੀ ਬਾਂਹ ਦੇ ਉੱਪਰ ਆ ਜਾਊਗਾ ਕੰਮ। ਇਹ ਫਲਾਵਰ ਆ ਜਾਣਗੇ ਇਸ ਦੀ ਬਾਂਹ ਦੇ ਉੱਤੇ। ਇਸ ਦੇ ਵੀ ਸਲਵਾਰ ਦੇ ਉੱਪਰ ਵੀ ਵਰਕ ਆਊਗਾ। ਇਸ ਤੋਂ ਅੱਗੇ ਇਸ ਦੀ ਆ ਜਾਊਗਾ ਸਲਵਾਰ ਦੇ ਉੱਪਰ ਵਰਕ। ਇਹ ਪੂਰਾ ਸੂਟ ਆਰੀ ਵਰਕ ਦੇ ਨਾਲ ਤਿਆਰ ਹੋਇਆ। ਇਹ ਆਪਾਂ ਜਾਰਜੱਟ ਦੇ ਉੱਤੇ ਤਿਆਰ ਕੀਤਾ। ਇਹਨਾਂ ਚੋਂ ਤੁਸੀਂ ਜੋ ਵੀ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਇਹ ਆਪਣੇ ਕੋਲੇ ਅਵੇਲੇਬਲ ਨੇ ਦੋਨੇ ਸੂਟ ਜੀ। ਜੋ ਤੁਹਾਨੂੰ ਪਸੰਦ ਨੇ ਤਾਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।